ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਐਂਟੀਕ ਪਾਲਿਸ਼ ਦੇ ਵਿੱਚ ਬਹੁਤ ਸੋਹਣੇ ਸੋਹਣੇ ਜਿਹੇ ਡਿਜ਼ਾਈਨ। ਸਲੀਕ ਡਿਜ਼ਾਈਨਸ ਦੀ ਕਾਫੀ ਡਿਮਾਂਡ ਆ ਰਹੀ ਸੀ ਕਿ ਐਂਟੀਕ ਪਾਲਿਸ਼ ਦੇ ਵਿੱਚ ਸਲੀਕ ਡਿਜ਼ਾਈਨਸ ਲੈ ਕੇ ਆਓ। ਕੁਝ ਸਟੱਡ ਦੀ ਕਲੈਕਸ਼ਨ ਰਹੇਗੀ, ਕੁਝ ਡਿਜ਼ਾਈਨ ਦਿਖਾਵਾਂਗੇ ਜੀ ਟਰਕਿਸ਼ ਜੁਐਲਰੀ ਦੇ ਵਿੱਚ। ਸਲੀਕ ਡਿਜ਼ਾਈਨ ਰਹਿਣਗੇ, ਹੈਵੀ ਡਿਜ਼ਾਈਨਸ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ। ਪੈਂਡੈਂਟ ਸੈੱਟ ਦੇ ਵੀ ਨਿਊ ਡਿਜ਼ਾਈਨ ਰਹਿਣਗੇ। Booking number ਹੈ ਜੀ ਸੱਤ ਤਿੰਨ ਚਾਰ ਸੱਤ ਪੰਜ ਛੇ ਛੇ ਅੱਠ ਅੱਠ ਚਾਰ। ਇਸ ਨੰਬਰ ਤੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਏਗਾ, ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ।
ਸਭ ਤੋਂ ਪਹਿਲੇ ਸ਼ੋਅ
ਕਰ ਰਹੀ ਹਾਂ ਜੀ ਸਟੱਡ ਦਾ ਡਿਜ਼ਾਈਨ। ਮੀਡੀਅਮ ਸਾਈਜ਼ ਦੇ ਵਿੱਚ ਸਟੱਡ ਰਹਿਣਗੇ। ਡਿਜ਼ਾਈਨ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਪ੍ਰੀਮੀਅਮ ਕੁਆਲਿਟੀ ਔਰ ਪ੍ਰੀਮੀਅਮ ਹੀ ਪਾਲਿਸ਼ ਰਹੇਗੀ। ਇਹ ਰਹੇਗੀ ਜੀ ਲੁੱਕ। ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ, ਮੀਡੀਅਮ ਸਾਈਜ਼ ਦੇ ਵਿੱਚ ਇਹ ਵਾਲੇ ਸਟੱਡ ਰਹਿਣਗੇ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ, ਤਿੰਨ ਸੌ ਦੇ ਵਿੱਚ ਤੁਸੀਂ ਬੁਕਿੰਗ ਕਰਾ ਸਕਦੇ ਹੋ। ਇਹ ਰਹੇਗੀ ਜੀ ਵੇਅਰਿੰਗ ਲੁੱਕ, ਬਹੁਤ ਸੋਹਣੇ ਲੱਗਦੇ ਨੇ ਵੇਅਰ ਕੀਤੇ ਹੋਏ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ। ਨੈਕਸਟ ਦਿਖਾ ਰਹੀ ਹਾਂ ਜੀ ਐਂਟੀਕ ਦੇ ਵਿੱਚ ਸਲੀਕ ਪੈਟਰਨ ਦੇ ਵਿੱਚ ਡਿਜ਼ਾਈਨਰ ਜਿਹਾ ਪੀਸ। ਕੁਆਲਿਟੀ ਔਰ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਪਾਲਿਸ਼ ਬਿਲਕੁਲ ਰੀਅਲ ਗੋਲਡ ਵਾਲੀ ਰਹੇਗੀ ਜੀ ਔਰ ਇਹਦੇ ਲਈ ਕੋਈ ਵੀ ਏਜ ਮੈਟਰ ਨਹੀਂ ਕਰਦੀ, ਤੁਸੀਂ ਕਿਸੇ ਵੀ ਏਜ ਵਿੱਚ ਵੇਅਰ ਕਰ ਸਕਦੇ ਹੋ। ਸਿੰਪਲ ਔਰ ਸੋਬਰ ਲੁੱਕ ਦਾ ਪੀਸ ਰਹੇਗਾ ਔਰ ਇਹਦੀ ਪਾਲਿਸ਼ ਪ੍ਰੀਮੀਅਮ ਰਹੇਗੀ ਜੀ, ਕਾਫੀ ਸਾਲ ਸੈੱਟ ਖਰਾਬ ਨਹੀਂ ਹੋਏਗਾ। ਵੇਅਰਿੰਗ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਪੀਸ ਬਹੁਤ ਹੀ ਸ਼ਾਨਦਾਰ ਆ। ਤੁਸੀਂ ਕਿਸੇ ਵੀ ਫੰਕਸ਼ਨ ਤੇ ਵੇਅਰ ਕਰ ਸਕਦੇ ਹੋ, ਬਹੁਤ ਸੋਹਣਾ ਲੱਗਦਾ ਵੇਅਰ ਕੀਤਾ ਹੋਇਆ। ਔਰ ਇਹਦੇ ਨਾਲ ਰਹਿਣਗੇ ਬਹੁਤ ਹੀ ਸੋਹਣੇ ਜਿਹੇ ਸੋਹਣੇ ਜਿਹੇ ਸਟੱਡ। ਸਟੱਡ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਇਹ ਰਹਿਣਗੇ ਜੀ ਨਾਲ ਸਟੱਡ, ਫਲਾਵਰ ਪੈਟਰਨ ਦੇ ਵਿੱਚ ਸਟੱਡ ਰਹਿਣਗੇ। ਇਹਦਾ ਵੀ ਡਿਜ਼ਾਈਨ ਔਰ ਪਾਲਿਸ਼ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਪ੍ਰਾਈਸ ਰਹੇਗਾ ਜੀ ਓਨਲੀ ਅੱਠ ਸੌ, ਅੱਠ ਸੌ ਦੇ ਵਿੱਚ ਤੁਸੀਂ ਬੁਕਿੰਗ ਕਰਾ ਸਕਦੇ ਹੋ। ਫਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ, ਮੀਡੀਅਮ ਸਾਈਜ਼ ਦੇ ਵਿੱਚ ਸਟੱਡ ਰਹਿਣਗੇ। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ ਸਲੀਕ ਪੈਟਰਨ ਦੇ ਵਿੱਚ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਡਿਜ਼ਾਈਨ ਉਹੀ ਨੇ ਜੀ ਜੋ ਅੱਜ ਕੱਲ੍ਹ ਰੀਅਲ ਗੋਲਡ ਵਿੱਚ ਚੱਲ ਰਹੇ ਨੇ। ਪਾਲਿਸ਼ ਬਹੁਤ ਹੀ ਜ਼ਿਆਦਾ ਸੋਹਣੀ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਵੀ ਸਟੱਡ ਰਹਿਣਗੇ ਬਹੁਤ ਸੋਹਣੇ। ਇਹ ਰਹਿਣਗੇ ਜੀ ਇਹਦੇ ਨਾਲ ਸਟੱਡ ਰਾਊਂਡ ਸ਼ੇਪ ਦੇ ਵਿੱਚ। ਪ੍ਰਾਈਸ ਉਹਨਾਂ ਦਾ ਸੇਮ ਰਹੇਗਾ ਜੀ, ਕੁਆਲਿਟੀ ਵੀ ਸੇਮ ਰਹੇਗੀ। ਇਹਦਾ ਵੀ ਪ੍ਰਾਈਸ ਹੈ ਜੀ ਓਨਲੀ ਅੱਠ ਸੌ, ਅੱਠ ਸੌ ਰੁਪਏ ਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਲੈ ਸਕਦੇ ਹੋ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹਦੀ ਵੀ ਵੇਅਰਿੰਗ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਲੱਗਦਾ ਹੈ ਵੇਅਰ ਕੀਤਾ ਹੋਇਆ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ, ਬਹੁਤ ਹੀ ਪਿਆਰਾ ਜਿਹਾ ਐਂਟੀਕ ਦੇ ਵਿੱਚ। ਇਹ ਡਿਜ਼ਾਈਨ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਆ। ਦੇਖੋ ਜੀ, ਕੰਮ ਬਹੁਤ ਸੋਹਣਾ ਹੋਇਆ ਨੈਕਲੇਸ ਦੇ ਉੱਪਰ। ਇਹਦੇ 'ਚ ਤੁਹਾਨੂੰ ਕਲਰ ਆਪਸ਼ਨਸ ਵੀ ਮਿਲ ਜਾਣਗੇ। ਕਲੋਜ਼ ਕੈਮਰੇ ਤੋਂ ਡਿਜ਼ਾਈਨਿੰਗ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਇਹਦੇ 'ਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ ਜੀ। ਇੱਕ ਕਲਰ ਰਹੇਗਾ ਮਿੰਟ ਔਰ ਪਿੰਕ ਦੇ ਕੰਬੀਨੇਸ਼ਨ ਦੇ ਨਾਲ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਲੱਗਦਾ ਹੈ ਵੇਅਰ ਕੀਤਾ ਹੋਇਆ। ਦੇਖੋ ਜੀ, ਪੀਸ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ ਹੈ ਵੇਅਰ ਕੀਤਾ ਹੋਇਆ। ਔਰ ਇਹਦੇ ਨਾਲ ਰਹਿਣਗੇ ਜੀ ਮੀਡੀਅਮ ਸਾਈਜ਼ ਦੇ ਵਿੱਚ ਈਅਰਿੰਗਸ। ਈਅਰਿੰਗਸ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਈਅਰਿੰਗਸ ਵੀ ਤੁਸੀਂ ਦੇਖ ਸਕਦੇ ਹੋ ਇਹਦੇ ਜੀ, ਮੀਡੀਅਮ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ। ਡਿਜ਼ਾਈਨ ਬਹੁਤ ਸੋਹਣਾ ਆ ਈਅਰਿੰਗਸ ਦਾ ਵੀ। ਇਹ ਰਹੇਗੀ ਜੀ ਇਹਨਾਂ ਦੀ ਲੁੱਕ। ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ ਪੰਜਾਹ, ਛੇ ਸੌ ਪੰਜਾਹ ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਇਹਦੇ 'ਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ ਜੀ। ਫਰਸਟ ਕਲਰ ਆਏਗਾ ਮਿੰਟ ਔਰ ਪਿੰਕ ਦੇ ਕੰਬੀਨੇਸ਼ਨ ਦੇ ਨਾਲ। ਸੈਕਿੰਡ ਤੁਹਾਨੂੰ ਇਹਦੇ 'ਚ ਮਿਲ ਜਾਏਗਾ ਜੀ ਪੂਰਾ ਗੋਲਡਨ। ਸੈਕਿੰਡ ਕਲਰ ਇਹਦੇ 'ਚ ਆਏਗਾ ਜੀ ਪਿਓਰ ਗੋਲਡਨ ਦੇ ਵਿੱਚ। ਇਹ ਰਹੇਗਾ ਜੀ ਗੋਲਡਨ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪੀਸ ਹੈ। ਪੀਸ ਦੀ ਸ਼ਾਈਨ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ। ਇਹਦੇ ਵੀ ਨਾਲ ਈਅਰਿੰਗਸ ਰਹਿਣਗੇ ਸੇਮ। ਇਹ ਰਹਿਣਗੇ ਜੀ ਇਹਦੇ ਈਅਰਿੰਗਸ। ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ ਪੰਜਾਹ। ਇਹ ਸੀ ਜੀ ਸੈਕਿੰਡ ਕਲਰ। ਨੈਕਸਟ ਕਲਰ ਇਹਦੇ ਚ ਆਏਗਾ ਜੀ ਮਲਟੀ ਕਲਰ। ਮਲਟੀ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਕਿਸੇ ਵੀ ਕਲਰ ਦੇ ਸੂਟ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਇਹ ਰਹੇਗਾ ਜੀ ਦਾ ਮਲਟੀ ਕਲਰ ਔਰ ਇਹ ਵਾਲੇ ਰਹਿਣਗੇ ਇਹਦੇ ਈਅਰਿੰਗਸ। ਰੂਬੀ ਕਲਰ ਦੇ ਵਿੱਚ ਈਅਰਿੰਗਸ ਰਹਿਣਗੇ। ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ ਪੰਜਾਹ, ਛੇ ਸੌ ਪੰਜਾਹ ਦੇ ਵਿੱਚ ਤੁਸੀਂ ਬੁਕਿੰਗ ਕਰਾ ਸਕਦੇ ਹੋ ਜੀ। ਤਿੰਨ ਕਲਰ ਰਹਿਣਗੇ। ਫਰਸਟ ਹੈ ਜੀ ਮਿੰਟ ਪਿੰਕ ਦੇ ਨਾਲ, ਸੈਕਿੰਡ ਤੁਹਾਨੂੰ ਮਿਲੇਗਾ ਜੀ ਗੋਲਡਨ ਔਰ ਥਰਡ ਤੁਹਾਨੂੰ ਮਿਲੇਗਾ ਜੀ ਇਹਦੇ ਵਿੱਚ ਮਲਟੀ ਕਲਰ। ਪ੍ਰਾਈਸ ਰਹੇਗਾ ਓਨਲੀ ਛੇ ਸੌ ਪੰਜਾਹ। ਨੈਕਸਟ ਦਿਖਾ ਰਹੀ ਹਾਂ ਜੀ ਕੁਝ ਪੈਂਡੈਂਟ ਸੈੱਟ ਦੇ ਨਿਊ ਡਿਜ਼ਾਈਨਸ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਆ। ਰੂਬੀ ਸਟੋਨ ਦੇ ਨਾਲ ਆਏਗਾ ਜੀ, ਏਡੀ ਵਰਕ ਦੇ ਨਾਲ। ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਇਹਦੇ ਵੀ ਤੁਸੀਂ ਈਅਰਿੰਗਸ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ ਈਅਰਿੰਗਸ ਰਹਿਣਗੇ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ ਪੰਜਾਹ, ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਬੁਕਿੰਗ ਕਰਾ ਸਕਦੇ ਹੋ। ਇਹਦੇ 'ਚ ਤੁਹਾਨੂੰ ਡਿਜ਼ਾਈਨਸ ਹੋਰ ਵੀ ਮਿਲ ਜਾਣਗੇ। ਫਰਸਟ ਡਿਜ਼ਾਈਨ ਹੈ ਜੀ ਇਹ ਵਾਲਾ, ਪ੍ਰਾਈਸ ਓਨਲੀ ਚਾਰ ਸੌ ਪੰਜਾਹ। ਲੈਂਥ ਵੀ ਤੁਸੀਂ ਦੇਖ ਸਕਦੇ ਹੋ ਜੀ ਇਹਦੀ, ਅਠਾਰਾਂ ਇੰਚ ਦੀ ਲੈਂਥ ਆਏਗੀ। ਸੈਕਿੰਡ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਪ੍ਰਾਈਸ ਸੇਮ ਰਹੇਗਾ, ਕੁਆਲਿਟੀ ਸੇਮ ਰਹੇਗੀ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ ਪੰਜਾਹ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹ ਰਹੇਗਾ ਜੀ ਥਰਡ ਡਿਜ਼ਾਈਨ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਸਾਰੇ ਡਿਜ਼ਾਈਨਸ ਰੂਬੀ ਸਟੋਨ ਦੇ ਨਾਲ ਆਉਣਗੇ। ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ ਪੰਜਾਹ। ਇਹ ਰਹੇਗਾ ਜੀ third design, price only ਚਾਰ ਸੌ ਪੰਜਾਹ, ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਲੈ ਸਕਦੇ ਹੋ। ਲੈਂਥ ਸਾਰਿਆਂ ਦੀ ਸੇਮ ਰਹੇਗੀ। ਹੁਣ ਸ਼ੁਰੂ ਕਰਦੇ ਹਾਂ ਜੀ ਕੁਝ ਟਰਕਿਸ਼ ਦੇ ਵਿੱਚ ਸਲੀਕ ਡਿਜ਼ਾਈਨਸ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਪਾਲਿਸ਼ ਵੀ ਤੁਸੀਂ ਦੇਖ ਸਕਦੇ ਹੋ, ਪ੍ਰੀਮੀਅਮ ਪਾਲਿਸ਼ ਹੈ। ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ ਜੀ ਵੇਅਰ ਕੀਤਾ ਹੋਇਆ ਔਰ ਬਿਲਕੁਲ ਲਾਈਟ ਵੇਟ ਸੈਟਸ ਰਹਿਣਗੇ ਜੀ ਇਹ ਵਾਲੇ। ਕੁਆਲਿਟੀ ਔਰ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ। ਇਹਦੇ ਨਾਲ ਈਅਰਿੰਗਸ ਰਹਿਣਗੇ ਜੀ ਮੀਡੀਅਮ ਸਾਈਜ਼ ਦੇ। ਤੁਸੀਂ ਚੇਨ ਲਗਵਾਉਣਾ ਚਾਹੁੰਦੇ ਹੋ, ਚੇਨ ਲਗਵਾ ਸਕਦੇ ਹੋ, ਅਗਰ ਡੋਰੀ ਲਗਵਾਉਣਾ ਚਾਹੁੰਦੇ ਹੋ ਤਾਂ ਡੋਰੀ ਲਗਵਾ ਸਕਦੇ ਹੋ। ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਈਅਰਿੰਗਸ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਮੀਡੀਅਮ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ। ਪ੍ਰਾਈਸ ਰਹੇਗਾ ਜੀ ਓਨਲੀ ਗਿਆਰਾਂ ਸੌ, ਗਿਆਰਾਂ ਸੌ ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ।
ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ ਇਹ ਵਾਲਾ। ਇਹ ਰਹੇਗਾ ਫਰਸਟ ਡਿਜ਼ਾਈਨ। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ ਸਲੀਕ ਦੇ ਵਿੱਚ। ਇਹ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹਦੀ ਵੀ ਕੁਆਲਿਟੀ ਔਰ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਪੀਸ ਹੈ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਇਹ ਰਹਿਣਗੇ ਜੀ ਇਹਦੇ ਈਅਰਿੰਗਸ ਮੀਡੀਅਮ ਸਾਈਜ਼ ਦੇ ਵਿੱਚ। ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਗਿਆਰਾਂ ਸੌ, ਗਿਆਰਾਂ ਸੌ ਦੇ ਵਿੱਚ ਤੁਸੀਂ ਇਹਦੀ ਵੀ ਬੁਕਿੰਗ ਕਰਾ ਸਕਦੇ ਹੋ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਸੇਮ ਰਹੇਗਾ, ਕੁਆਲਿਟੀ ਸੇਮ ਰਹੇਗੀ। ਗਿਆਰਾਂ ਸੌ ਦੇ ਵਿੱਚ ਤੁਸੀਂ ਇਹਨਾਂ ਦੀ ਬੁਕਿੰਗ ਕਰਾ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਥੋੜਾ ਜਿਹਾ ਹੈਵੀ ਡਿਜ਼ਾਈਨ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਬਹੁਤ ਹੀ ਸ਼ਾਨਦਾਰ ਪੀਸ ਹੈ ਜੀ ਇਹ ਵਾਲਾ ਔਰ ਪਾਲਿਸ਼ ਪ੍ਰੀਮੀਅਮ ਰਹੇਗੀ ਜੀ, ਪਾਲਿਸ਼ ਜਲਦੀ ਖਰਾਬ ਨਹੀਂ ਹੋਏਗੀ। ਕਾਫੀ ਸਾਲ ਸੈਟਸ ਦੀ ਪਾਲਿਸ਼ ਖਰਾਬ ਨਹੀਂ ਹੋਏਗੀ। ਇਹ ਰਹੇਗਾ ਜੀ ਥਰਡ ਡਿਜ਼ਾਈਨ। ਬੈਕ ਸਾਈਡ ਤੋਂ ਵੀ ਤੁਸੀਂ ਫਿਨਿਸ਼ਿੰਗ ਔਰ ਕੁਆਲਿਟੀ ਦੇਖ ਸਕਦੇ ਹੋ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ ਜੀ, ਮੀਡੀਅਮ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ ਇਹ ਜੀ ਇਹਦੇ ਨਾਲ ਈਅਰਿੰਗਸ। ਪ੍ਰਾਈਸ ਰਹੇਗਾ ਜੀ ਓਨਲੀ ਚੌਦਾਂ ਸੌ, ਚੌਦਾਂ ਸੌ ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਡਿਜ਼ਾਈਨਰ ਪੀਸ ਨੇ ਜੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਇਹ ਰਹੇਗਾ ਜੀ ਥਰਡ ਡਿਜ਼ਾਈਨ। ਨੈਕਸਟ ਦਿਖਾ ਰਹੀ ਹਾਂ ਜੀ ਫਲਾਵਰ ਪੈਟਰਨ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ। ਡਿਜ਼ਾਈਨਿੰਗ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਪੀਸ ਹੈ ਜੀ ਇਹ ਵਾਲਾ। ਦੇਖੋ ਜੀ, ਪਾਲਿਸ਼ ਬਹੁਤ ਸੋਹਣੀ ਹੈ, ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ ਵੇਅਰ ਕੀਤਾ ਹੋਇਆ ਔਰ ਫਲੈਕਸੀਬਿਲਿਟੀ ਵੀ ਤੁਸੀਂ ਦੇਖ ਸਕਦੇ ਹੋ ਜੀ ਪੀਸ ਦੀ। ਇਹ ਰਹੇਗੀ ਜੀ ਫਲੈਕਸੀਬਿਲਿਟੀ, ਤੁਹਾਡੀ ਗਰਦਨ ਮੋਟੀ ਹੈ ਚਾਹੇ ਪਤਲੀ ਹੈ, ਐਡਜਸਟ ਹੋ ਜਾਏਗਾ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨਰ ਪੀਸ ਰਹਿਣਗੇ ਜੀ। ਇਹ ਰਹੇਗਾ ਨੈਕਸਟ ਡਿਜ਼ਾਈਨ। ਇਹਦੀ ਵੀ ਵੇਅਰਿੰਗ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ ਹੈ ਵੇਅਰ ਕੀਤਾ ਹੋਇਆ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਦੇਖੋ ਜੀ, ਪੀਸ ਬਹੁਤ ਹੀ ਜ਼ਿਆਦਾ ਸੋਹਣਾ ਆ। ਇਹਦੇ ਨਾਲ ਈਅਰਿੰਗਸ ਵੀ ਬਹੁਤ ਸੋਹਣੇ ਨੇ। ਇਹਦੇ ਨਾਲ ਲੌਂਗ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ, ਫਲਾਵਰ ਪੈਟਰਨ ਦੇ ਵਿੱਚ ਈਅਰਿੰਗਸ ਰਹਿਣਗੇ। ਈਅਰਿੰਗਸ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਆ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ ਸੋਲਾਂ ਸੌ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਈਅਰਿੰਗਸ ਦੀ, ਬਹੁਤ ਸੋਹਣਾ ਲੱਗਦਾ ਹੈ ਵੇਅਰ ਕੀਤਾ ਹੋਇਆ। ਪ੍ਰਾਈਸ ਰਹੇਗਾ ਜੀ ਓਨਲੀ ਸੋਲਾਂ ਸੌ, ਸੋਲਾਂ ਸੌ ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। Booking number ਹੈ ਸੱਤ ਤਿੰਨ ਚਾਰ ਸੱਤ ਪੰਜ ਛੇ ਛੇ ਅੱਠ ਅੱਠ ਚਾਰ। ਇਸ ਨੰਬਰ ਤੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ, ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਵੀ ਚੈਨਲ ਤੇ ਨਵੇਂ ਆ ਰਹੇ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਤੁਹਾਨੂੰ ਡੇਲੀ ਨੋਟੀਫਿਕੇਸ਼ਨ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।